ਲੁਧਿਆਣਾ ਵਿਖੇ ਵੱਖ-ਵੱਖ ਪਾਰਟੀਆਂ ਵੱਲੋਂ ਲੁਧਿਆਣਾ ਡੀਸੀ ਦਫ਼ਤਰ ਪਹੁੰਚ ਕੇ ਏਡੀਸੀ ਨੂੰ ਦਿੱਤਾ ਗਿਆ ਮੰਗ ਪੱਤਰ।
ਮੇਰਾ ਨਾਮ ਹੈ ਜੋਗਿੰਦਰ ਰਾਏ ਔਰ ਮੈਂ ਬਹੁਜਨ ਮੁਕਤੀ ਪਾਰਟੀ ਦਾ ਵਰਕਿੰਗ ਸਟੇਟ ਪ੍ਰੈਜ਼ੀਡੈਂਟ ਹਾਂ।
ਅੱਜ ਲੁਧਿਆਣੇ ਡੀਸੀ ਦਫ਼ਤਰ ਕੀ ਕਰਨ ਆਏ ਹੋ?
ਅੱਜ ਅਸੀਂ ਲੁਧਿਆਣੇ ਦੇ ਡੀਸੀ ਦਫ਼ਤਰ ਦੇ ਵਿੱਚ ਇਸ ਕਰਕੇ ਆਏ ਹਾਂ ਕਿ ਅਸੀਂ ਇੱਕ ਬਾਮਸੈਫ ਦੇ ਮਾਧਿਅਮ ਤੋਂ ਕਟਕ ਉੜੀਸਾ ਦੇ ਵਿੱਚ ਇੱਕ ਅਧਿਵੇਸ਼ਨ 26 ਦਸੰਬਰ ਤੋਂ ਲੈ ਕੇ 30 ਦਸੰਬਰ ਤੱਕ ਕਰਨਾ ਸੀ ਔਰ ਉਹ ਸਾਡੀ ਉਹਦੀ ਜਿਹੜੀ ਮਨਜ਼ੂਰੀ ਹੈ, ਉਹ 24 ਤਰੀਕ ਨੂੰ ਰੱਦ ਕਰ ਦਿੱਤੀ ਗਈ।
ਕਿਉਂ ਰੱਦ ਕੀਤੀ ਗਈ?
ਉਹ ਰੱਦ ਕੀਤੀ ਗਈ, ਉੱਥੇ ਦੇ ਪ੍ਰਸ਼ਾਸਨ ਨੇ ਇਹ ਕਿਹਾ ਕਿ ਵੀ ਇੱਥੇ ਦੰਗਾ ਫਸਾਦ ਹੋ ਸਕਦਾ, ਤੁਸੀਂ ਬਹੁਤ ਵੱਡੇ ਪੈਮਾਨੇ ਤੇ ਇੱਥੇ ਲੋਕਾਂ ਨੂੰ ਇਕੱਠੇ ਕਰ ਰਹੇ ਹੋ, ਇੰਨੇ ਇਕੱਠ ਦੇ ਵਿੱਚ ਕੋਈ ਵੀ ਕੋਈ ਦੰਗਾ ਫਸਾਦ ਹੋ ਸਕਦਾ। ਇਹ ਡਰ ਪੈਦਾ ਕਰਕੇ ਸਾਡੀ ਮਨਜ਼ੂਰੀ ਜਿਹੜੀ ਹੈ ਉਹ ਰੱਦ ਕਰ ਦਿੱਤੀ ਪ੍ਰਸ਼ਾਸਨ ਨੇ। ਅਸੀਂ ਹਾਈ ਕੋਰਟ ਵੀ ਗਏ ਔਰ ਹਾਈ ਕੋਰਟ ਨੇ ਵੀ 24 ਤਰੀਕ ਨੂੰ ਹੀ ਸਾਨੂੰ ਇਹ ਹਦਾਇਤ ਦਿੱਤੀ ਵੀ ਅਸੀਂ 6 ਤਰੀਕ ਨੂੰ ਸੁਣਾਂਗੇ। ਉਹਨਾਂ ਨੇ ਕੱਲ੍ਹ ਉਹਦੀ ਸੁਣਵਾਈ ਕਰਨੀ ਸੀ, ਉਹਦੀ ਰਿਪੋਰਟ ਹਲੇ ਸਾਡੇ ਕੋਲ ਤੱਕ ਨਹੀਂ ਪਹੁੰਚੀ ਵੀ ਉੱਥੇ ਕੀ ਕਾਰਵਾਈ ਹੋਈ ਹੈ। ਲੇਕਿਨ ਅਸੀਂ ਇਹ 30 ਤਰੀਕ ਨੂੰ ਹੀ, 26 ਤਰੀਕ ਨੂੰ ਹੀ ਇਹ ਪ੍ਰੋਗਰਾਮ ਉਹ ਲਿਖ ਦਿੱਤਾ ਸੀਗਾ ਕਿ ਵੀ ਅਸੀਂ ਇਹਦਾ ਧਰਨਾ ਮੁਜ਼ਾਹਰਾ ਕਰਕੇ ਅਸੀਂ ਆਪਣਾ ਜਿਹੜਾ ਮੰਗ ਪੱਤਰ ਆ ਇਹਦੇ ਵਿਰੋਧ ਵਿੱਚ, ਆਪਣੀ ਰੈਲੀ ਦੇ ਰੱਦ ਕਰਨ ਦੇ ਵਿਰੋਧ ਵਿੱਚ, ਕਿਉਂਕਿ ਸਾਡੇ ਵਾਮਨ ਮੇਸ਼ਰਾਮ ਜੀ ਨੇ ਇਹ ਗੱਲ ਮਹਿਸੂਸ ਕੀਤੀ ਕਿ ਬਾਮਸੈਫ ਦੀ ਰੈਲੀ ਰੱਦ ਨਹੀਂ ਹੋਈ, ਇਹ ਸਾਡੇ ਬੋਲਣ ਦੇ ਅਧਿਕਾਰ ਦੇ ਉੱਤੇ 19(1) ਏ ਦੇ ਮੁਤਾਬਕ ਔਰ 19(1) ਬੀ ਦੇ ਮੁਤਾਬਕ, 19(1) ਸੀ ਦੇ ਮੁਤਾਬਕ ਔਰ ਆਰਟੀਕਲ 14 ਦੇ ਮੁਤਾਬਕ ਇਹ ਸਾਡੇ ਸੰਵਿਧਾਨ ਤੇ ਹਮਲਾ ਹੈ। ਇਹ ਸਾਡੇ ਵਿਚਾਰਾਂ ਨੂੰ ਸ਼ਾਂਤਮਈ ਢੰਗ ਦੇ ਨਾਲ ਲੋਕਾਂ ਵਿੱਚ ਉਹਦਾ ਪ੍ਰਚਾਰ ਪ੍ਰਸਾਰ ਕਰਨ ਨਹੀਂ ਦੇ ਰਹੇ। ਸਾਨੂੰ ਆਪਣੇ ਸੰਗਠਨ ਦੀ ਪ੍ਰਚਾਰ ਪ੍ਰਸਾਰ ਦੇ ਵਿੱਚ ਇਹ ਰੁਕਾਵਟ ਪੈਦਾ ਕੀਤੀ ਜਾ ਰਹੀ ਹੈ। ਇਹ ਸਾਡੇ ਸੰਵਿਧਾਨ ਤੇ ਹਮਲਾ ਹੈ। ਅਸੀਂ ਸੰਵਿਧਾਨ ਨੂੰ ਬਚਾਉਣ ਦੇ ਲਈ ਆਪਣਾ ਅੱਜ ਦਾ ਇਹ ਮੰਗ ਪੱਤਰ ਡੀਸੀ ਸਾਹਿਬ ਦੇ ਰਾਹੀਂ ਅਸੀਂ ਰਾਸ਼ਟਰਪਤੀ ਜੀ ਨੂੰ, ਪ੍ਰਧਾਨ ਮੰਤਰੀ ਜੀ ਨੂੰ ਔਰ ਗ੍ਰਹਿ ਮੰਤਰੀ ਜੀ ਨੂੰ ਦੇਣ ਜਾ ਰਹੇ ਹਾਂ।
ਮੰਗਾਂ ਕੀ ਕੀ ਹੈ ਤੁਹਾਡੀਆਂ? ਮੰਗਾਂ ਕੀ ਕੀ ਹੈ?
ਸਾਡੀਆਂ ਮੰਗਾਂ ਹੈਗੀਆਂ, ਪਹਿਲ ਦੇ ਆਧਾਰ ਦੇ ਉੱਤੇ ਉਹ ਜਿਹੜਾ ਅਧਿਵੇਸ਼ਨ ਸੀਗਾ, ਉਹਦੀ ਜਿਹੜੀ ਪਰਮਿਸ਼ਨ ਹੈ ਉਹਨੂੰ ਬਹਾਲ ਕੀਤਾ ਜਾਵੇ ਔਰ ਦੂਜੇ ਨੰਬਰ ਦੇ ਉੱਪਰ ਜਿਹੜਾ ਇਹ ਸਾਡੇ ਜਿਹੜੇ ਮਤਲਬ ਸਾਡਾ ਗੱਲ ਕਰਕੇ ਗੱਲਬਾਤ ਦੇ ਰਾਹੀਂ ਜਿਹੜੀ ਅਸੀਂ ਲੋਕਾਂ ਨੂੰ ਗੱਲ ਦੱਸਣੀ ਚਾਹੁੰਦੇ ਹਾਂ, ਉਹਦੇ ਵਿੱਚ ਕੋਈ ਵੀ ਕਿਤੇ ਰੁਕਾਵਟ ਨਾ ਪਾਈ ਜਾਵੇ।
ਮੇਰਾ ਨਾਮ ਹਰਵੰਸ ਸਿੰਘ ਹੈ, ਡਿਸਟ੍ਰਿਕਟ ਪ੍ਰੈਜ਼ੀਡੈਂਟ ਬਹੁਜਨ ਮੁਕਤੀ ਪਾਰਟੀ ਲੁਧਿਆਣਾ ਦਿਹਾਤੀ।
ਜੀ, ਅੱਜ ਡੀਸੀ ਦਫ਼ਤਰ ਆਏ ਹੋ, ਕੀ ਕਾਰਨ ਹੈ?
ਅੱਜ ਕਿਉਂਕਿ 26 ਦਸੰਬਰ ਤੋਂ ਲੈ ਕੇ 30 ਦਸੰਬਰ ਤੱਕ ਕਟਕ ਦੇ ਉੜੀਸਾ ਦੇ ਕਟਕ ਸ਼ਹਿਰ ਦੇ ਵਿੱਚ ਸਾਡਾ ਸਾਲਾਨਾ ਅਧਿਵੇਸ਼ਨ ਹੋ ਰਿਹਾ ਸੀ। ਉਹ ਅਧਿਵੇਸ਼ਨ ਦੀ ਪਹਿਲਾਂ ਸਰਕਾਰ ਨੇ, ਬੀਜੇਪੀ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ।
ਮਨਜ਼ੂਰੀ ਦੇਣ ਤੋਂ ਬਾਅਦ ਜਦੋਂ ਅਸੀਂ ਸਾਰੇ ਕਾਰੋਬਾਰ ਪੂਰੇ ਕਰ ਲਏ, ਟੈਂਟ ਵੀ ਲੱਗ ਗਿਆ, ਪਬਲਿਕ ਆਉਣੀ ਸ਼ੁਰੂ ਹੋ ਗਈ, ਲੋਕਾਂ ਨੇ ਆਪਦੀਆਂ ਟਿਕਟਾਂ ਬੁੱਕ ਕਰਾ ਲਈਆਂ, ਕਰੋੜਾਂ ਰੁਪਈਏ ਦਾ ਸਾਡਾ ਜਿਹੜਾ ਲਾਸ ਹੋਇਆ। ਸਰਕਾਰ ਨੇ ਜਦੋਂ ਲੋਕ ਆਉਣੇ ਸ਼ੁਰੂ ਹੋ ਗਏ ਤਾਂ ਉਹ ਪ੍ਰੋਗਰਾਮ ਜਿਹੜਾ ਛੜਯੰਤਰ ਕਰਕੇ ਰੱਦ ਕਰ ਦਿੱਤਾ। ਜਦੋਂ ਪ੍ਰੋਗਰਾਮ ਰੱਦ ਕਰ ਦਿੱਤਾ, ਸਾਰੇ ਦੇਸ਼ ਵਾਸੀਆਂ ਨੂੰ, ਜਿੰਨੇ ਵੀ ਦੇਸ਼ ਸੰਗਠਨ ਦੇ ਲੋਕ ਨੇ, ਸਾਰਿਆਂ ਨੂੰ ਬੜੀ ਮਾਯੂਸੀ ਦਾ ਸਾਹਮਣਾ ਕਰਨਾ ਪਿਆ। ਅਸੀਂ ਕੋਰਟ ਦੇ ਵਿੱਚ ਗਏ ਰਿਲੀਫ ਲੈਣ ਵਾਸਤੇ। ਕੋਰਟ ਨੇ ਜਿਹੜੀ ਤਰੀਕ ਆ ਬਹੁਤ ਲੰਬੀ ਪਾ ਦਿੱਤੀ, ਸਾਡਾ ਉਹ ਕੀਤਾ ਕਰਾਇਆ ਜਿਹੜਾ ਕੰਮ ਆ ਵਿੱਚ ਹੀ ਰਹਿ ਗਿਆ। ਤੇ ਸਾਨੂੰ ਇਸ ਗੱਲ ਦੀ ਬੜਾ ਅਫਸੋਸ ਹੈ ਕਿ ਸਰਕਾਰ ਨੇ ਛੜਯੰਤਰ ਕਰਕੇ ਇਹ ਜਿਹੜਾ ਪ੍ਰੋਗਰਾਮ ਰੱਦ ਕੀਤਾ। ਤੋ ਅਸੀਂ ਅੱਜ ਦੇਸ਼ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਆ ਸਾਡਾ ਪ੍ਰੋਗਰਾਮ ਨਾ ਰੱਦ ਕਰੇ, ਈਵੀਐਮ ਮਸ਼ੀਨ ਬੰਦ ਕਰੇ, ਪਛੜੇ ਸਮਾਜ ਦੀ ਜਾਤੀ ਆਧਾਰਿਤ ਗਿਣਤੀ ਕਰੇ, 52% ਹਿੱਸਾ ਜੋ ਉਹਨਾਂ ਦਾ ਬਣਦਾ ਉਹਨਾਂ ਨੂੰ ਦੇਵੇ, ਮੁਸਲਿਮ ਮੋਰਚੇ ਤੇ ਬਿਲਕੁਲ ਕੋਈ ਬੇਇਨਸਾਫੀ ਨਾ ਕੀਤੀ ਜਾਵੇ, ਜ਼ੁਲਮ ਜ਼ਿਆਦਤੀ ਅਨਿਆਂ ਅਤਿਆਚਾਰ ਨਾ ਕੀਤਾ ਜਾਵੇ ਔਰ ਇਸੇ ਤਰ੍ਹਾਂ ਹੀ ਸੰਵਿਧਾਨ ਜਿਹੜਾ ਸਾਡਾ ਲਾਗੂ ਹੋਵੇ। ਸੰਵਿਧਾਨ ਨੂੰ ਸਰਕਾਰ ਜਿਹੜੀ ਆ ਅੱਖੋਂ ਪਰੋਖੇ ਕਰ ਰਹੀ ਹੈ, ਮਨੂ ਸਿਮਰਤੀ ਲਾਗੂ ਕਰਨਾ ਚਾਹੁੰਦੀ ਹੈ। ਅਸੀਂ ਚਾਹੁੰਦੇ ਹਾਂ ਕਿ ਦੇਸ਼ ਦਾ ਸੰਵਿਧਾਨ ਜਿਹੜਾ ਇਹਨੂੰ ਇਨ ਬਿਨ ਉਸੇ ਤਰ੍ਹਾਂ ਲਾਗੂ ਕੀਤਾ ਜਾਵੇ ਜਿਸ ਤਰ੍ਹਾਂ ਬਾਬਾ ਸਾਹਿਬ ਅੰਬੇਡਕਰ ਨੇ ਲਿਖਿਆ ਸੀ।